ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਵੇਸਣ ਤੇ ਖੋਏ ਦੀਆਂ ਪਿੰਨੀਆਂ। ਇਹ ਇੰਨੇ ਕੁ ਅਖਰੋਟ ਲਏ ਨੇ, ਇਹ ਮੈਂ ਚੌਪ ਕਰ ਲਏ। ਇਹ ਕਾਜੂ ਨੇ ਜੀ, ਇਹ ਬਦਾਮ ਇੰਨੇ ਕੁ, ਇਹਨਾਂ ਨੂੰ ਚੌਪ ਕਰ ਲਾਂਗੇ। ਇਹ ਸ਼ੂਗਰ ਆਈ ਡਾਇਬੀਟੀਜ਼ ਪੇਸ਼ੈਂਟ ਲਈ ਸਪੈਸ਼ਲ ਇਹ ਵਾਲੀ, ਇਹੀ ਵਰਤਦੇ ਹਾਂ ਅਸੀਂ। ਤੇ ਇਹ ਗੂੰਦ ਹੈ ਜੀ, ਇੰਨੀ ਕੁ ਗੂੰਦ ਲਈ ਹੈ। ਅੱਧਾ ਕਿਲੋ ਖੋਆ, ਇਹ ਦੇਸੀ ਘਿਓ ਹੈ, ਜਿੰਨੀ ਕੁ ਜ਼ਰੂਰਤ ਪਈ ਓਨਾ ਕੁ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ ਆਪਾਂ। ਇਹ ਕਿਲੋ ਵੇਸਣ ਹੈ ਜੀ, ਇਹ ਮੋਟਾ ਹੈਗਾ, ਮੋਟੇ ਵਾਲਾ ਪੀਸਿਆ ਹੋਇਆ। ਹਾਂਜੀ, ਹੁਣ ਆਪਾਂ ਸਟਾਰਟ ਕਰਦੇ ਹਾਂ। ਹਾਂਜੀ, ਬੇਸਣ ਨੂੰ ਆਪਾਂ ਪੰਜ ਸੱਤ ਮਿੰਟ ਵਾਸਤੇ ਬਿਨਾਂ ਘਿਓ ਤੋਂ ਭੁੰਨਾਂਗੇ, ਇਹਨੂੰ ਰੋਸਟ ਕਰ ਲਾਂਗੇ। ਇਹਦਾ ਟੇਸਟ ਵੱਖਰਾ ਹੀ ਆਉਂਦਾ ਹੈਗਾ, ਬਹੁਤ ਟੇਸਟੀ ਲੱਗਦੀ ਹੈ ਇਹ ਰੋਸਟ ਕੀਤਾ ਹੋਇਆ ਬਿਨਾਂ ਘਿਓ ਤੋਂ। ਇਹਦਾ ਟੇਸਟ ਦਾ ਫਰਕ ਪੈਂਦਾ, ਤੁਸੀਂ ਕਰਕੇ ਦੇਖਿਓ। ਹਾਂਜੀ, ਹੁਣ ਆਪਾਂ ਪੰਜ ਸੱਤ ਮਿੰਟ ਬੇਸਣ ਭੁੰਨ ਲਿਆ, ਸਮੈਲ ਆਉਣ ਲੱਗ ਗਈ, ਰੋਸਟ ਹੋ ਗਿਆ ਇਹ। ਹੁਣ ਇਹਦੇ 'ਚ ਪਾਵਾਂਗੇ ਆਪਾਂ ਘਿਓ ਲੋੜ ਮੁਤਾਬਕ, ਫਿਰ ਇਹਨੂੰ ਘਿਓ ਘਿਓ 'ਚ ਭੁੰਨਾਂਗੇ। ਹਾਂਜੀ, ਪਹਿਲਾਂ ਇਹ ਆਪਾਂ ਇੰਨੇ ਕੁ ਘਿਓ 'ਚ ਗੂੰਦ ਭੁੰਨ ਲਈਏ। ਆਪਣੀ ਗੂੰਦ ਭੁੱਜ ਕੇ ਫੁੱਲ ਗਈ ਦੇਖੋ। ਹੁਣ ਆਪਾਂ ਇਹਦੇ 'ਚ ਬੇਸਣ 'ਚ ਘਿਓ ਪਾਉਣ ਲੱਗੇ ਆ। ਆ ਦੇਖੋ, ਇੱਕ ਕੜਛੀ, ਦੋ ਕੜਛੀਆਂ ਪਾਈਆਂ ਨੇ ਜੀ। ਹਾਂਜੀ, ਹੁਣ ਆਪਾਂ ਇਹਨੂੰ ਖੋਏ ਨੂੰ ਮੈਲਟ ਕਰ ਲਾਂਗੇ ਵਿੱਚ ਚੀਨੀ ਪਾ ਕੇ। ਚਾਸ਼ਨੀ ਵਗੈਰਾ ਅਲੱਗ ਨਹੀਂ ਬਣਾਉਂਦੇ ਹੈਗੇ, ਬੇਸਣ ਆਪਣਾ ਭੁੱਜ ਗਿਆ। ਹਾਂਜੀ, ਆਹ ਚੀਨੀ ਪਾਤੀ, ਇਹਨੂੰ ਮੈਲਟ ਕਰਕੇ ਵਿੱਚ ਹੀ ਪਾ ਦਾਂਗੇ ਡਰਾਈ ਫਰੂਟ, ਉਹ ਵੀ ਰੋਸਟ ਹੋ ਜਾਣਗੇ ਬਸ ਇਹਦੇ 'ਚ ਗਰਮ ਗਰਮ 'ਚ। ਫਿਰ ਤੁਹਾਨੂੰ ਦਿਖਾਉਂਦੇ ਆ ਬਣਾ ਕੇ। ਹਾਂਜੀ, ਇਹ ਚੀਨੀ ਤੇ ਖੋਆ ਮੈਲਟ ਹੋ ਗਏ ਆਪਣੇ। ਹੁਣ ਇਹਨੂੰ ਆਪਾਂ ਵੇਸਣ 'ਚ ਮਿਕਸ ਕਰ ਲਾਂਗੇ। ਇਹਦੇ ਵਿੱਚ ਕੱਟੇ ਹੋਏ ਡਰਾਈ ਫਰੂਟ ਪਾ ਰਹੇ ਹਾਂ, ਉਹ ਵੀ ਰੋਸਟ ਹੋ ਜਾਣਗੇ, ਭੁੱਜ ਜਾਣਗੇ। ਜਿਵੇਂ ਆਪਾਂ ਅਲੱਗ ਭੁੰਨਦੇ ਹਾਂ ਘਿਓ 'ਚ, ਉਹ ਜ਼ਰੂਰਤ ਨਹੀਂ ਪੈਂਦੀ। ਆ ਦੇਖੋ, ਆ ਪਾ ਲਏ। ਬਦਾਮ ਕੱਟਣ ਵਾਲੇ ਰਹਿੰਦੇ ਆ, ਇਹ ਕੱਟ ਰਹੇ ਹਾਂ, ਕੱਟ ਕੇ ਪਾ ਦਾਂਗੇ ਬਸ ਨਾਲ ਦੀ ਨਾਲ ਗਰਮ ਗਰਮ 'ਚ।
ਖੜ ਜਾ। ਚਲੋ।
ਹਾਂਜੀ, ਹੁਣ ਆਪਾਂ ਸਾਰੇ ਡਰਾਈ ਫਰੂਟ ਵਿੱਚ ਪਾਤੇ। ਹੁਣ ਇਹਨਾਂ ਨੂੰ ਮਿਕਸ ਕਰਕੇ ਆਪਾਂ ਪਿੰਨੀਆਂ ਵੱਟ ਲਾਂਗੇ। ਹਾਂਜੀ, ਪਿੰਨੀਆਂ ਵੱਟ ਕੇ। ਹਾਂਜੀ, ਹੁਣ ਦੇਖੋ ਆਪਣੀਆਂ ਪਿੰਨੀਆਂ ਤਿਆਰ ਹੋ ਗਈਆਂ ਜੀ। ਬਹੁਤ ਟੇਸਟੀ ਬਣੀਆਂ ਨੇ, ਖਾ ਕੇ ਦੇਖੀਆਂ ਨੇ ਸਾਰਿਆਂ ਨੇ। ਹਾਂਜੀ, ਕਹਿੰਦੇ ਬਹੁਤ ਟੇਸਟੀ ਨੇ। ਬਾਕੀ ਸਰਦੀਆਂ 'ਚ ਟੇਸਟੀ ਹੀ ਲੱਗਦੀਆਂ ਨੇ ਖੋਏ ਦੀਆਂ ਪਿੰਨੀਆਂ। ਹਾਂਜੀ, ਵੀਡੀਓ ਜ਼ਰੂਰ ਦੇਖਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you for watching.